ਘੁਮਾਣ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਦੋਸਤ ਦੇ ਕਤਲ ਕੇਸ ਵਿੱਚ ਲੋੜੀਂਦਾ ਵਿਅਕਤੀ ਅਤੇ ਇੱਕ ਵਿਅਕਤੀ ਹੈਰੋਇਨ ਸਮੇਤ ਪੁਲਿਸ ਵੱਲੋਂ ਕਾਬੂ। ਘੁਮਾਣ ਪੁਲਿਸ ਨੂੰ ਵੱਡੀ ਸਫਲਤਾ ਮਿਲੀ, ਜਿਸ ਸੰਬੰਧੀ ਮੀਡੀਏ ਨੂੰ ਜਾਣਕਾਰੀ ਦਿੰਦਿਆਂ SHO ਘੁਮਾਣ ਬਿਕਰਮ ਸਿੰਘ ਨੇ ਦੱਸਿਆ, ਬੀਤੇ ਦਿਨੀਂ ਕਸਬਾ ਘੁਮਾਣ ਦੇ ਨਜ਼ਦੀਕ ਪੈਂਦੇ ਪਿੰਡ ਬੋਹਜਾ ਵਿਖੇ ਆਪਣੇ ਦੋਸਤ ਕਰਨਪ੍ਰੀਤ ਸਿੰਘ ਵਾਸੀ ਪਿੰਡ ਸੈਦੋਕੇ ਥਾਣਾ ਮਹਿਤਾ ਚੌਂਕ ਨੂੰ ਨਸ਼ੇ ਦੀ ਓਵਰਡੋਜ਼ ਦੇ ਕੇ ਮਾਰਨ ਅਤੇ ਉਸ ਦੀ ਸ਼ਨਾਖਤ ਮਿਟਾਉਣ ਲਈ ਉਸ ਦਾ ਫੇਸ ਖਰਾਬ ਕਰ ਦਿੱਤਾ ਗਿਆ ਸੀ। ਕਰਨਪ੍ਰੀਤ ਦੇ ਪਰਿਵਾਰਿਕ ਮੈਂਬਰਾਂ ਦੇ ਬਿਆਨਾਂ ਤੇ ਪੁਲਿਸ ਥਾਣਾ ਘੁਮਾਣ ਵਿੱਚ ਦੋਸਤ ਨੌਜਵਾਨ ਯਾਦਵਿੰਦਰ ਸਿੰਘ ਵਾਸੀ ਪਿੰਡ ਸੈਦੋਕੇ ਥਾਣਾ ਮਹਿਤਾ ਚੌਂਕ ਵਿਰੁੱਧ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਹੋਇਆ ਸੀ। ਘੁਮਾਣ ਪੁਲਿਸ ਵੱਲੋਂ ਕਾਤਲ ਯਾਦਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਉਨ੍ਹਾਂ ਦੱਸਿਆ ਕਿ ਘੁਮਾਣ ਪੁਲਿਸ ਵੱਲੋਂ ਇੱਕ ਨੌਜਵਾਨ ਵਿਸ਼ਾਲ ਸਿੰਘ ਉਰਫ ਮਧੂ ਵਾਸੀ ਗੰਡੇਕੇ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਕੋਲੋਂ 7.5 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਉਨ੍ਹਾਂ ਦੱਸਿਆ ਕਿ ਜਿਸ ਨੌਜਵਾਨ ਕੋਲੋਂ ਵਿਸ਼ਾਲ ਸਿੰਘ ਹੈਰੋਇਨ ਲੈ ਕੇ ਆਉਂਦਾ ਸੀ, ਉਸ ਵਿਰੁੱਧ ਅਤੇ ਵਿਸ਼ਾਲ ਸਿੰਘ ਵਿਰੁੱਧ NDPS ਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਦਿੱਤਾ ਗਿਆ ਹੈ। ਉਨ੍ਹਾਂ ਆਖਿਆ ਕਿ ਵਿਸ਼ਾਲ ਸਿੰਘ ਵਿਰੁੱਧ ਪਹਿਲਾਂ ਵੀ ਤਿੰਨ ਕੇਸ ਦਰਜ ਹਨ। FAST NEWS 24 TV ਤੇ ਗੁਰਦਾਸਪੁਰ ਤੋਂ ਪੱਤਰਕਾਰ ਜਗੀਰ ਸਿੰਘ ਮੰਡ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਹਾਂਜੀ ਸਰ, ਅੱਜ ਕਿਹੜੇ ਕਿਹੜੇ ਮੁਕੱਦਮਿਆਂ ਦੇ ਵਿੱਚ ਤੁਸੀਂ ਜਿਹੜੇ ਮੁਜਰਮ ਫੜੇ ਨੇ ਤੇ ਕਿਹੜੇ ਕਿਹੜੇ ਮੁਕੱਦਮੇ ਦਰਜ ਕੀਤੇ ਗਏ?
ਇੱਕ ਅਸੀਂ 18 ਤਰੀਕ ਨੂੰ ਦੋ ਮੁਕੱਦਮੇ ਦਰਜ ਕੀਤੇ ਨੇ। ਇੱਕ ਤੇ ਵਕੂਆ ਤੇ ਸੀ ਉਹ 16 ਤਰੀਕ ਦਾ, ਉਹ ਸੀਗਾ 103 BNS, 302 IPC ਦੇ ਵਿੱਚ। ਓਵਰਡੋਜ਼ ਦੇ ਕੇ ਤੇ ਉਹ ਸੈਦੋਕੇ ਪਿੰਡ ਦਾ ਮੁੰਡਾ ਕਰਨਪ੍ਰੀਤ ਸਿੰਘ ਸੀ, ਉਹਨੂੰ ਓਵਰਡੋਜ਼ ਦੇ ਦਿੱਤੀ ਸੀ। ਉਹਦਾ ਜਦੋਂ ਉਹਦਾ ਨਾਂ ਲਿਖਾਇਆ ਉਹਦੇ ਪੇਰੈਂਟਸ ਨੇ ਵੀ ਇਹਦੇ ਨਾਲ ਗਿਆ ਸੀਗਾ, ਉਹ ਹੈ ਸੀਗਾ ਆਪਣੇ ਕਰਨਪ੍ਰੀਤ ਸਿੰਘ ਆ ਜਿਹੜਾ ਮੁੰਡਾ ਜਿਹਦੀ ਡੈਥ ਹੋਈ ਸੀਗੀ, ਤੇ ਯਾਦਵਿੰਦਰ ਸਿੰਘ ਆ ਜਿਹੜਾ ਉਹਦੇ ਨਾਲ ਨਸ਼ਾ ਕਰਨ ਗਿਆ, ਓਵਰਡੋਜ਼ ਦਿੱਤੀ ਸੀ ਉਹਨੇ, ਤੇ ਉਹਦੇ ਨਾਲ ਮੁੜ ਕੇ ਉਹਦੀ ਮੌਤ ਹੋਣ ਤੋਂ ਬਾਅਦ ਉਹਨੇ ਉਹਦਾ ਫੇਸ ਜਿਹੜਾ ਬਦਸੂਰਤ ਕਰਤਾ। ਇੱਕ ਤਾਂ ਕੱਲ੍ਹ ਉਹਦੀ ਅਰੈਸਟ ਪਾਈ ਅਸੀਂ। ਇੱਕ ਕੱਲ੍ਹ ਸ਼ਾਮੀ ਮੁਕੱਦਮਾ ਨੰਬਰ 58 ਅਸੀਂ ਦਰਜ ਕੀਤਾ NDPS ਦੇ ਵਿੱਚ। ਉਹਦੇ ਵਿੱਚ ਵਿਸ਼ਾਲ ਉਰਫ ਮਧੂ ਹੈ, ਇਹਦੇ ਕੋਲੋਂ 7.5 ਗ੍ਰਾਮ ਅਸੀਂ ਹੀਰੋਇਨ ਬਰਾਮਦ ਕੀਤੀ ਹੈ ਤੇ NDPS ਦਾ ਪਰਚਾ ਦਰਜ ਕੀਤਾ। ਉਹਦੇ ਵਿੱਚ ਇੱਕ ਹੋਰ ਦੱਸਿਆ ਵੀ ਜਿਹਦੇ ਕੋਲੋਂ ਲੈ ਕੇ ਆਇਆ ਸੀਗਾ ਹਰਪ੍ਰੀਤ ਸਿੰਘ ਪੁੱਤਰ ਕਸ਼ਮੀਰ ਸਿੰਘ ਗੰਡੇਕੇ ਦਾ, ਇੱਕ ਅਸੀਂ ਉਹਦੀ ਅਰੈਸਟ ਵਾਸਤੇ ਗਏ, ਰੇਡ ਕੀਤੀ, ਉਹ ਨਹੀਂ ਮਿਲਿਆ, ਇਹਦੀ ਅਸੀਂ ਅਰੈਸਟ ਪਾ ਲਈ। ਦੋ ਦੋਸ਼ੀ ਅਰੈਸਟ ਕੀਤੇ ਨੇ ਜੀ ਅਸੀਂ।
ਸਰ, ਉਹਦੇ ਵਿੱਚ ਜਿਹੜਾ ਦੋਸ਼ੀ ਅਰੈਸਟ ਕੀਤਾ ਨਸ਼ੇ ਦੇ ਵਿੱਚ, ਇਹਦਾ ਹੋਰ ਵੀ ਕਿਤੇ ਜਿੱਥੋਂ ਲੈ ਰਿਹਾ ਉਹ ਵੀ ਬੰਦੇ ਕੋਈ ਅਰੈਸਟ ਕੀਤੇ ਨੇ ਜਾਂ ਕੋਈ ਪੇਸ਼ ਕੀਤੇ ਨੇ ਜੀ?
ਉਹ ਅਸੀਂ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਲੱਭ ਰਹੇ ਹਾਂ। ਬੈਕਵਰਡ ਵਾਲਾ ਨਹੀਂ ਦੱਸਿਆ ਕਿ ਕਿਹਦੇ ਕੋਲੋਂ ਲੈ ਕੇ ਆਇਆ, ਫਾਰਵਰਡ ਵਾਸਤੇ ਲੈ ਕੇ ਅਸੀਂ ਤਾਂ ਰਿਮਾਂਡ ਲੈ ਕੇ ਤੇ ਅੱਗੇ ਪੁੱਛਗਿੱਛ ਕਰਾਂਗੇ, ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਬਾਰੇ ਤੁਹਾਨੂੰ ਦੱਸ ਦਾਂਗੇ।
ਸਰ, ਹੋਰ ਕਿੰਨੇ ਮੁਕੱਦਮੇ ਇਹਨਾਂ ਦੇ ਹੈਗੇ ਪਹਿਲਾਂ ਜੀ?
ਇਹਦੇ ਤੇ ਯਾਦਵਿੰਦਰ ਸਿੰਘ ਤੇ ਤਾਂ ਕੋਈ ਮੁਕੱਦਮਾ ਨਹੀਂ ਪਹਿਲਾਂ ਹੈਗਾ, ਜਿਹੜਾ ਮਰਡਰ ਕੇਸ ਵਾਲਾ ਹੈਗਾ, ਇਹਦੇ ਤੇ ਪਹਿਲਾਂ ਤਿੰਨ ਮੁਕੱਦਮੇ ਦਰਜ ਨੇ ਜੀ।
ਵਿਸ਼ਾਲ ਵਿਸ਼ਾਲ ਮਧੂ ਤੋਂ।
ਤੇ ਸਰ, ਜਿਹੜਾ 302 ਦੇ ਵਿੱਚ ਤੁਸੀਂ ਅਰੈਸਟ ਪਾਈ ਯਾਦਵਿੰਦਰ ਸਿੰਘ ਦੀ, ਇਹ ਕਿੱਥੋਂ ਹੈਰੋਇਨ ਲੈਂਦੇ ਸੀ ਤੇ ਇਹ ਦੋਵੇਂ ਜਿਹੜੇ ਦੋਸਤ ਸੀ?
ਇਹਦੇ ਦੱਸਣ ਮੁਤਾਬਕ ਮੈਂ ਹਰਪ੍ਰੀਤ ਤੋਂ ਲੈਣਾ, ਬਟ ਇਹ ਇਨਵੈਸਟੀਗੇਸ਼ਨ ਜਾਰੀ ਹੈ, ਇਨਵੈਸਟੀਗੇਸ਼ਨ the part of investigation ਹੈ। ਜੋ ਵੀ ਇਹਦੇ ਬਾਰੇ ਸਾਹਮਣੇ ਆਊਗਾ, ਤੁਹਾਨੂੰ ਬਾਅਦ 'ਚ ਦੱਸ ਦਿੱਤਾ ਜਾਊਗਾ। ਠੀਕ।